ਮੈਮ, ਜਿਸ ਤਰ੍ਹਾਂ ਗਰਮੀ ਬਹੁਤ ਪੈ ਰਹੀ ਹੈ, ਤਾਪਮਾਨ ਨਿਰੰਤਰ ਵੱਧ ਰਿਹਾ ਹੈ ਔਰ ਕਈ ਅ, ਦਹਾਕਿਆਂ ਦੇ ਰਿਕਾਰਡ ਵੀ ਟੁੱਟ ਰਹੇ ਨੇ ਔਰ ਅ, ਤਾਪਮਾਨ ਹੀਟ ਵੇਵਸ ਕਰਕੇ ਕਹਿ ਰਹੇ ਨੇ ਵੱਧ ਰਿਹਾ ਔਰ ਪ੍ਰਿਡਿਕਟ ਕੀਤਾ ਜਾ ਰਿਹਾ ਜਿੱਦਾਂ ਆਈਐਮਡੀ ਵੱਲੋਂ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਡਬਲਯੂ ਡੀ ਸਿਸਟਮ ਇੱਕ ਡਿਵੈਲਪ ਹੋਇਆ, ਬਾਰਿਸ਼ ਹੋਣ ਦੇ ਆਸਾਰ ਨੇ। ਕੀ ਪੰਜਾਬ ਵਾਸੀਆਂ ਨੂੰ ਥੋੜੀ ਬਹੁਤ ਰਾਹਤ ਮਿਲ ਸਕਦੀ ਹੈ ਆਉਣ ਵਾਲੇ ਦਿਨਾਂ ਦੇ ਵਿੱਚ?
ਹਾਂਜੀ, ਕੁਛ ਜਿਹੜੀ ਅੱਜ ਸਾਡੇ ਕੋਲ ਲੇਟੈਸਟ ਫੋਰਕਾਸਟ ਰਿਸੀਵ ਹੋਈ ਹੈ, ਉਹਦੇ ਅਕੋਰਡਿੰਗਲੀ ਇੱਕ ਸਿਸਟਮ, ਬੜਾ ਲਾਈਟ ਜਿਹਾ ਸਿਸਟਮ ਡਿਵੈਲਪ ਹੋ ਰਿਹਾ ਜਿਹੜਾ ਕਿ ਪੰਜਾਬ ਨੂੰ ਸਟ੍ਰਾਈਕ ਕਰ ਰਿਹਾ ਆਉਣ ਵਾਲੇ ਦਿਨਾਂ ਦੇ ਵਿੱਚ।
ਜੀ।
ਬਟ ਸਟਿਲ ਜਿਹੜੀ ਕੱਲ੍ਹ ਸਾਡੇ ਕੋਲ ਇੱਕ ਲੇਟੈਸਟ ਡਿਵੈਲਪਮੈਂਟ ਸੀਗੀ, ਤਾਂ ਸੈਵਨਟੀਨਥ ਨੂੰ ਸਾਡੇ ਕੋਲ ਰੈੱਡ ਅਲਰਟ ਆਈਐਮਡੀ ਵੱਲੋਂ ਜਾਰੀ ਕੀਤਾ ਗਿਆ ਸੀ ਕੰਡੀਸ਼ਨਸ।
ਜੀ।
ਉਸ ਤੋਂ ਬਾਅਦ ਏਟੀਨ ਨਾਈਨਟੀਨ ਨੂੰ ਥੋੜ੍ਹੀਆਂ ਜਿਹੀਆਂ ਮੋਡਰੇਟ ਹੀਟ ਵੇਵ ਸੀਗੀਆਂ ਔਰ after twentieth that we are expecting some thunder showers or dust storms.
ਜੀ।
ਸੋ ਆਉਣ ਵਾਲੇ ਦੋ ਤਿੰਨ ਦਿਨਾਂ ਦੇ ਵਿੱਚ ਥੋੜ੍ਹਾ ਜਿਹਾ ਸਾਨੂੰ ਪਾਰਟਲੀ ਕਲਾਊਡੀ ਕੰਡੀਸ਼ਨਸ ਦੇ ਨਾਲ, ਜਿਸ ਤਰ੍ਹਾਂ ਆਪਾਂ ਕਹਿ ਸਕਦੇ ਹਾਂ ਕਿ ਤੇਜ਼ ਹਵਾਵਾਂ, ਹਨੇਰੀਆਂ ਚੱਲ ਸਕਦੀਆਂ ਨੇ ਤੇ ਕਿਤੇ ਕਿਤੇ ਛਿੱਟੇ ਵੀ ਪੈ ਸਕਦੇ ਆ, ਬਟ ਬਹੁਤ ਜ਼ਿਆਦਾ ਆਪਾਂ ਨੂੰ ਰਿਲੀਫ ਦੀ ਉਮੀਦ ਨਹੀਂ ਹੈ।
ਜੀ। ਜੀ।
ਬਟ ਹਾਂ, ਇਹ ਹੈ ਕਿ ਜਿਹੜੀਆਂ ਸਵੀਅਰ ਹੀਟ ਵੇਵਸ ਚੱਲ ਰਹੀਆਂ ਸੀਗੀਆਂ, ਉਸ ਤਰ੍ਹਾਂ ਦੀਆਂ ਕੰਡੀਸ਼ਨਸ ਨਹੀਂ ਹੋਣਗੀਆਂ।
ਜੀ, ਇਹ ਇਹ ਕਹਿ ਸਕਦੇ ਹਾਂ
ਬਟ ਇਹ ਹੈ ਕਿ ਵਾਈਡ ਸਪਰੈਡ ਰੇਨਫਾਲ ਐਕਸਪੈਕਟਡ।